ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਮੈਂ ਪਿੰਡ ਮੋਦੇ ਦਾ ਸਰਪੰਚ ਹਾਂ ਜੀ, ਅਟਾਰੀ ਬਾਰਡਰ ਦੇ ਕੋਲ।
ਸਰ, ਕੀ ਕਹਿਣਾ ਚਾਹੋਗੇ ਜਿਹੜੀ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਨਸ਼ਾ ਤਸਕਰੀ ਦੇ ਕਰੀਬ ਬਾਰਾਂ ਮਾਮਲੇ?
ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ, ਬਹੁਤ ਵਧੀਆ ਤੇ ਸ਼ਲਾਘਾਯੋਗ ਹੈ ਜੀ।
ਪਿੰਡ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਸਰ?
ਨਹੀਂ, ਪਿੰਡ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ। ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਜੇ ਉਹਨਾਂ ਦੀਆਂ ਕਾਰਵਾਈਆਂ ਨੇ, ਜੋ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਜੋ ਪ੍ਰੋਸੀਜਰ ਬਣਾਇਆ, ਉਹਦੇ ਮੁਤਾਬਕ ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਪਿੰਡ ਦੀ ਮਤਲਬ ਪੰਚਾਇਤੀ ਜ਼ਮੀਨ ਦੇ ਹੋਣ ਕਰਕੇ ਜੋ ਮੇਰਾ ਸਰਪੰਚ ਹੋਣ ਦੇ ਨਾਤੇ ਅਹ, ਪ੍ਰਸ਼ਾਸਨ ਦਾ ਸਹਿਯੋਗ ਦੇਣ ਦਾ ਫਰਜ਼ ਬਣਦਾ ਹੈ, ਮੈਂ ਉਸ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ ਜੀ।
ਤਾਂ ਲੱਗਦਾ ਕਿ ਜਿਹੜਾ ਦਰਿਆ ਵਗ ਰਿਹਾ ਨਸ਼ੇ ਦਾ, ਉਹ ਜੇਕਰ ਸਹਿਮਤੀ ਕੀਤੀ ਜਾਵੇ ਵੀ ਪਿੰਡ ਵਾਲੇ ਜਾਂ ਪ੍ਰਸ਼ਾਸਨ ਦੀ, ਖਤਮ ਹੋ ਸਕਦਾ ਜੀ, ਮਾਵਾਂ ਦੇ ਪੁੱਤ ਬਚ ਸਕਦੇ ਨੇ ਜਿਹੜੇ ਨੇ?
ਨਹੀਂ, ਬਿਲਕੁਲ ਖਤਮ ਹੋ ਸਕਦਾ ਜੀ। ਇਹਦਾ ਇੱਕ ਮੈਸੇਜ ਉਹਨਾਂ ਤ- ਤਸ- ਤਸਕਰਾਂ ਤੱਕ ਪਹੁੰਚੂਗਾ ਜਿਹੜੇ ਮਤਲਬ ਇਸ ਤਰੀਕੇ ਦਾ ਧੰਦਾ ਕਰਦੇ ਆ ਜਾਂ ਛੋਟੇ ਪੱਧਰ ਤੇ ਧੰਦਾ ਕਰਦੇ ਕਰ, ਉਹਨਾਂ ਨੂੰ ਇਹ ਮੈਸੇਜ ਪਹੁੰਚੂਗਾ ਕਿ ਇਹ ਮਤਲਬ ਜਿਹੜਾ ਡਿਸੀਜਨ ਸਰਕਾਰ ਨੇ ਲਿਆ ਬੜਾ ਵਧੀਆ ਤੇ ਸ਼ਲਾਘਾਯੋਗ ਹੈ, ਕਿਉਂਕਿ ਇਹਦੇ ਇਹਦਾ ਇੱਕ ਇੱਕ ਮਤਲਬ ਡਰ ਪੈਣ ਵਾਸਤੇ ਹੀ, ਹੋਰ ਕ- ਮਤਲਬ ਇਹਦੇ ਵਿੱਚ ਕਿਸੇ ਨੂੰ ਮਤਲਬ ਜਿਹੜਾ ਮੈਸੇਜ ਜਿਹੜਾ ਚੰਗਾ ਮੈਸੇਜ ਜਾਊਗਾ, ਜਿਹੜੇ ਬਾਕੀ ਇਸ ਤਰ੍ਹਾਂ ਦੇ ਕੋਈ ਕੰਮ ਕਰਦੇ ਉਹ ਮਤਲਬ ਇਸ ਤੋਂ ਬਾਜ਼ ਆਉਣਗੇ।
ਕਿੰਨੇ ਮਾਮਲੇ ਹੈਗੇ ਇਸ ਲੜਕੇ ਦੇ ਉੱਪਰ ਤੇ ਕੀ ਇਸ ਦਾ ਨਾਮ ਹੈਗਾ ਜੀ, ਕਿਹੜਾ ਪਿੰਡ ਹੈ?
ਜੀ, ਇਹ ਪਿੰਡ ਹੈ ਮੋਦੇ ਜੀ, ਮੋਦੇ ਪਿੰਡ ਹੈ ਅੰਮ੍ਰਿਤਸਰ ਰੂਰਲ ਦਾ, ਘਰਿੰਡਾ ਥਾਣੇ 'ਚ। ਬੰਦੇ ਦਾ ਨਾਮ ਹੈ ਰਣਜੀਤ ਸਿੰਘ। ਰਣਜੀਤ ਸਿੰਘ ਦੇ ਉੱਤੇ ਬਾਰਾਂ ਪਰਚੇ ਹੈ। ਹੁਣ ਬੰ- ਰਣ- ਰਣਜੀਤ ਸਿੰਘ ਜੇਲ੍ਹ 'ਚ ਹੈ। ਅਹ ਇਹਦਾ ਇੱਕ ਹੋਰ ਪ੍ਰਾਪਰਟੀ ਹੈ ਜਿ- ਜਿਹਦੇ ਤੇ ਅਠਾਹਠ ਐਫ ਦੀ ਕਾਰਵਾਈ ਕਰ ਰਹੇ ਹਾਂ, ਉਹਦਾ ਅਸੀਂ ਭੇਜੇ ਹੈ ਦਿੱਲੀ ਨੂੰ।
ਤੇ ਸਰ, ਇਸ ਬਾਰਾਂ ਮਾਮਲੇ ਦਾ ਤਹਿਤ ਜੇਲ੍ਹ ਦੇ ਅੰਦਰ ਜਾਂ ਬਾਹਰ ਹੈ?
ਜੇਲ੍ਹ ਦੇ ਅੰਦਰ ਹੈ ਜੀ, ਜੇਲ੍ਹ ਦੇ ਅੰਦਰ ਹੈ। ਇਹਦਾ ਇੱਕ ਕਨਵਿਕਸ਼ਨ ਵੀ ਹੋਇਆ ਹੈ। ਕਨਵਿਕਸ਼ਨ ਹੋਣ ਤੋਂ ਬਾਅਦ ਉਹ ਜੇਲ੍ਹ ਦੇ ਅੰਦਰ ਹੈ, ਹੁਣ ਉਹ ਰਹੇਗਾ ਜੇਲ੍ਹ ਦੇ ਅੰਦਰ।
ਇਹ ਪਿੰਡ ਵਾਲਿਆਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਸਰ?
ਹਾਂਜੀ, ਸਰਪੰਚ ਨੇ ਕੀਤਾ ਹੈ ਜੀ। ਸਰਪੰਚ ਸਾਹਿਬ ਜੋ ਕਾਫੀ ਦਲੇਰ ਆਦਮੀ ਹੈ, ਵੈਰੀ ਪ੍ਰੋਐਕਟਿਵ ਆਦਮੀ ਹੈ, ਉਹਨਾਂ ਨੇ ਕੰਪਲੇਨ ਕੀਤੀ ਹੈ ਬੀਡੀਪੀਓ ਸਾਹਿਬ ਨੂੰ।
ਹੂੰ।
ਬੀਡੀਪੀਓ ਸਾਹਿਬ ਨੇ ਐਕਸ਼ਨ ਲੈ ਕੇ ਪੁਲਿਸ ਮਦਦ ਮੰਗੀ ਹੈ। ਅਸੀਂ ਮਦਦ ਵਾਸਤੇ ਆਏ ਹਾਂ ਸਿਕਿਉਰਿਟੀ ਵਾਸਤੇ।
ਪਿੰਡ ਵਾਲਿਆਂ ਦਾ ਸਹਿਯੋਗ ਕਿੱਦਾਂ ਦਾ ਮਿਲਿਆ ਪ੍ਰਸ਼ਾਸਨ ਨੂੰ?
ਜੀ?
ਪਿੰਡ ਵਾਲਿਆਂ ਦਾ ਸਹਿਯੋਗ ਕਿੱਦਾਂ ਦਾ ਮਿਲ ਰਿਹਾ ਸੀ?
बढ़िया जी, बढ़िया, बहुत बढ़िया ਸਹਿਯੋਗ ਦੇ ਰਹੇ हैं। मतलब ये जो ਕੰਪਲੇਨ ਆਏ ਹੈ ਸਾਡੇ ਕੋਲ, ਉਹ ਵੀ ਹੈ ਪਿੰਡ ਵਾਲਿਆਂ ਦੇ। ਮਤਲਬ ਨਸ਼ਾ ਤਸਕਰ ਤੇ ਨਸ਼ਾ ਦਾ ਜੋ ਬੈਕਬੋਨ ਹੈ, ਉਹ ਤਾਂ ਹੀ ਟੁੱਟ ਟੁੱਟ ਸਕਦਾ ਹੈ ਜੇਕਰ अपने बंदे सामने आ जाए, ਪਿੰਡ वाले सामने आ जाए, वो कहें कि जी ये बंदा कर रहा है, ये बंदा गलत कर रहा है। जब तक वो डरते हैं या वो सामने नहीं आते, फिर ये नशा वाला इशू खत्म ही नहीं होगा। ਇਸ ਕਰਕੇ ਇੱਕ ਔਰ ਪੋਰਟਲ ਵੀ ਬਣਾਏ ਹੈ ਜੀ, ਇੱਕ ਪੋਰਟਲ ਬਣਾਇਆ ਸੇਫ ਪੰਜਾਬ। ਸੇਫ ਪੰਜਾਬ ਪੋਰਟਲ ਵਾਸਤੇ ਅ, ਉਹਦੇ 'ਚ ਤੁਸੀਂ ਗੁਪਤ ਸੂਚਨਾ ਦੇ ਸਕਦੇ ਹੋ ਪੁਲਿਸ ਨੂੰ ਕਿ ਇੱਥੇ ਨਸ਼ਾ ਵਿਕ ਰਿਹਾ, ਇੱਥੇ ਨਸ਼ਾ ਵਿਕ ਰਿਹਾ। ਹੁਣ ਤੱਕ ਸਾਡੇ ਕੋਲ ਲ- ਲਗਭਗ ਅੱਸੀ ਕੰਪਲੇਂਟਸ ਵੀ ਆਏ ਹੈ। ਉਸ ਤੋਂ ਬਾਅਦ ਅਸੀਂ ਲਗਭਗ ਵੀਹ ਐਫ I R ਵੀ ਕੀਤੇ हैं ਜੀ।
ਤੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਸਰਹੱਦੀ ਇਲਾਕਿਆਂ ਨੂੰ?
यही जी, मतलब बॉर्डर एरिया जो अपना है, मैं मानता हूँ कि सरकार भी मानते है कि ये अपना फर्स्ट विलेजेस है, जो अपना बॉर्डर विलेजेस है, they are the first villages जो अ, अपना सरकार का प्रायोरिटी भी है। मैं यही चाहता है कि अपना जो बॉर्डर वाले एरिया के आदमी है, वो आके पुलिस ਨਾਲ सहयोग करें, डेवलपमेंट ਨਾਲ सहयोग करें, सरकार ਨਾਲ सहयोग करें, ये सामने आ जाए और डेवलपमेंट एक्टिविटीज, पढ़ाई, एजुकेशन, हेल्थ, वो सब आगे आ जाए और पुलिस ਨਾਲ ही रहे और सरकार ਨਾਲ ही रहे।